ਇੱਕ ਵਾਰ ਫਿਰ ਨਵੀਆਂ ਬੰਦਰੀ ਨਹਿਰ ਦੇ ਵਿੱਚ ਪਾੜ ਪੈ ਜਾਂਦਾ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ 40 ਫੁੱਟ ਡੂੰਗਾ ਪਾੜ ਪੈ ਜਾਂਦਾ ਜੀਹਾਂ 1 ਫੁੱਟ ਨਹੀਂ 2 ਫੁੱਟ ਨਹੀਂ ਸਗੋ 40 ਫੁੱਟ ਡੂੰਗਾ ਜਿਹੜਾ ਜ਼ਮੀਨ ਦੇ ਵਿੱਚ ਪਾੜ ਪੈ ਜਾਂਦਾ ਇਸ ਤੋਂ ਇਲਾਵਾ 100 ਫੁੱਟ ਜਿਹੜੀ ਜ਼ਮੀਨ ਥੱਲੇ ਤਸ ਜਾਂਦੀ ਹੈ ਤਾਂ ਬਿਲਕੁਲ ਲੋਕਾਂ ਦੇ ਵਿੱਚ ਹਲਚਲ ਮਚ ਜਾਂਦੀ ਹੈ ਪੂਰੇ ਇਲਾਕੇ ਦੇ ਵਿੱਚ ਤਬਾਹੀ ਦਾ ਮਾਹੌਲ ਹੋ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੀ ਨਹਿਰ ਹੈ ਉਸ ਦੇ ਵਿੱਚ 40 ਫੁੱਟ ਦਾ ਪਾੜ ਪੈ ਜਾਂਦਾ ਜੀਹਾਂ ਦੱਸਦੀ ਕਿ ਕਰੀਬ ਹਜੇ 20 ਦਿਨ ਪਹਿਲਾਂ ਹੀ ਨਹਿਰ ਦਾ ਕੰਮ ਹੈ ਜਿਹੜਾ ਮੁਕੰਮਲ ਹੋਇਆ ਸੀ ਪਰ ਉਸ ਤੋਂ ਬਾਅਦ ਹੀ ਜੀਹਾਂ ਤਕਰੀਬਨ 20 ਦਿਨਾਂ ਬਾਅਦ ਹੀ 100 ਫੁੱਟ ਜਿਹੜੀ ਜ਼ਮੀਨ 헤ਠਾ ਤਸ ਜਾਂਦੀ ਹੈ ਜਿਸ ਦੇ ਕਾਰਨ ਪੂਰੇ ਇਲਾਕੇ ਦੇ ਵਿੱਚ ਹਾਹਾਕਾਰ ਮਰ ਜਾਂਦੀ ਹੈ ਮੌਕੇ ਤੇ ਪਿੰਡ ਵਾਸੀ ਠੀਕ ਕਰਨ ਲਈ ਆਉਂਦੇ ਨੇ ਜੀਹਾਂ ਕਮਾਨ ਸੰਭਾਲਦੇ ਨੇ ਤੇ ਨਾਲ ਹੀ ਪ੍ਰਸ਼ਾਸਨ ਨੂੰ ਵੀ ਗੁਹਾਰ ਲਗਾਉਂਦੇ ਨੇ ਕਿ ਜਲਦੀ ਤੋਂ ਜਲਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਲੋਕਾਂ ਦਾ ਕਹਿਣਾ ਹੈ ਕਿ ਕਟਿਆ ਕਿਸਮ ਦਾ ਜਿਹੜਾ ਮਟੀਰੀਅਲ ਹੈ ਕਟਿਆ ਕਿਸਮ ਦਾ ਸਮਾਨ ਵਰਤਿਆ ਗਿਆ ਸੀ ਜਿਸ ਕਾਰਨ ਇਹ ਵੱਡਾ ਹਾਦਸਾ ਹੁੰਦਾ ਤਾਂ ਪਿੰਡ ਵਾਸੀਆਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਜਲਦੀ ਤੋਂ ਜਲਦੀ ਨਹਿਰ ਨੂੰ ਠੀਕ ਕੀਤਾ ਜਾ ਸਕੇ ਤਾਂ ਕਿ ਲੋਕਾਂ ਨੇ ਨਹਿਰ ਟੁੱਟਣ ਕਾਰਨ ਮਾੜੇ ਮਟੀਰੀਅਲ ਹੋਣ ਦਾ ਜਿਹੜਾ ਦੋਸ਼ ਲਾਇਆ ਉਥੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਪਿੱਛੇ ਇੱਕ ਨਹਿਰ ਬੰਦ ਹੋਣ ਕਾਰਨ ਨਹਿਰ ਵਿੱਚ ਪਾਣੀ ਜ਼ਿਆਦਾ ਆ ਜਾਂਦਾ ਹੈ ਜਿਸ ਕਾਰਨ ਇਹ ਜ਼ਮੀਨ ហេਠਾ ਤਸ ਜਾਂਦੀ ਹੈ ਜਿੱहां ਪ੍ਰਸ਼ਾਸਨ ਦੇ ਅਧਿਕਾਰੀ ਨੇ ਕਿਹਾ ਕਿ ਪਿੱਛੋਂ ਨਹਿਰ ਦੇ ਵਿੱਚੋਂ ਪਾਣੀ ਬੰਦ ਹੋਣ ਦੇ ਕਾਰਨ ਨਹਿਰ ਦੇ ਵਿੱਚ ਪਾਣੀ ਜ਼ਿਆਦਾ ਭਰ ਜਾਂਦਾ ਹੈ ਜਿਸ ਦਾ ਇਹ ਪਾਰ ਨਾਲ ਸਹਾਰਦੀ ਹੋਈ ហេਠਾ ਤਸ ਜਾਂਦੀ ਹੈ ਜਿੱहां 100 ਫੁੱਟ ਜ਼ਮੀਨ ਹੈ ਜਿਹੜੀ ហេਠਾ ਤਸ ਜਾਂਦੀ ਹੈ ਤੇ 40 ਫੁੱਟ ਦਾ ਤਕਰੀਬਨ ਪਾਰ ਪੈ ਜਾਂਦਾ ਜਿਹਨ ਲੱਖਾਂ ਕਰੋੜਾਂ ਦਾ ਰੁਪਈਆ ਲਗਾ ਕੇ ਹਜੇ ਨਵਾਂ ਜਿਹੜਾ ਤਿਆਰ ਕੀਤਾ ਸੀ 20 ਦਿਨ ਪਹਿਲਾਂ ਹਜੇ ਨਹਿਰ ਦਾ ਕੰਮ ਅਜਿਹਾ ਮੁਕੰਮਲ ਹੋਇਆ ਸੀ ਕੀ ਬਣਿਆ ਸਵੇਰੇ 5 ਵਜੇ ਦੀ ਨਹਿਰ ਟੁੱਟੀ ਹੋਈ ਆ ਇਸ ਬਾਰੇ ਮਹਿਕਮੇ ਨੂੰ ਅਸੀਂ ਐਸੀ ਸਾਹਿਬ ਨੂੰ ਸ਼ੇਰ ਸਿੰਘ ਨੂੰ ਜੀ ਨੇ ਕਾਲ ਕਰਕੇ ਇਨਫੋਰਮੇਸ਼ਨ ਦਿੱਤੀ ਸੀ ਉਸ ਤੋਂ ਬਾਅਦ ਸਾਨੂੰ ਐਕਸ਼ਨ ਬਲੋਜੀ ਦਾ ਫੋਨ ਆਇਆ ਹੈ ਕਿ ਅਸੀਂ ਅੱਜ ਆਪ ਵੀ ਮਟਿਆ ਰਹੇ ਆ ਇਹ ਦੋ ਤੇ ਕੰਪਨੀ ਦੇ ਮਜ਼ਦਰ ਜਿਹੜੇ ਕੁਝ ਬੰਦੇ ਸੀ ਉਹ ਕਹਿੰਦੇ ਸਾਡੀ ਉੱਪਰ ਹਾਂ ਤੱਕ ਪਹੁੰਚ ਆ ਅਸੀਂ ਪਹਿਲਾਂ ਵੀ ਇਸ ਬਾਰੇ ਇਨਫੋਰਮੇਸ਼ਨ ਦਿੱਤੀ ਸੀ ਸਾਡਾ ਜਿਹੜਾ ਮੋਗਾ ਇਹ ਬਹੁਤ ਘਟਿਆਵਲੀ ਦਾ ਲੱਗ ਰਿਹਾ ਹੈ ਉਹਦੀ ਉਦਾਹਰਨ ਇੱਕ ਹੈ ਜਿਹੜਾ ਅਸੀਂ ਸਾਡਾ ਪਹਿਲਾ ਮੋਗਾ ਜਿਹੜਾ ਚਾਦਿਆ ਸੀ ਉਹਨੂੰ ਅਜੇ ਵੀ ਖਾਰ ਪੈਣਾ ਅਜੇ ਵੀ ਉਹਨੂੰ ਰੋੜ ਨਹੀਂ ਪਿਆ ਜਦ ਕਿ ਜੋ ਪੁਰਾਣਾ ਮੋਗਾ ਉਹ ਢਹਿ ਢੇਰੀ ਹੋ ਚੁੱਕਿਆ ਹੈ ਖਤਮੀ ਹੋ ਚੁੱਕਿਆ ਮੋਗਾ ਇਹ ਕਾਰਨ ਕੀ ਬਣਿਆ ਜਨਰੇਟਰ ਪਹਿਲੇ ਪਾਣੀ ਦੇ ਬਾਅਦ ਨਾਲ ਟੁੱਟ ਗਈ ਮੇਨ ਮਾਡੇ ਵੱਡੀ ਗੱਲ ਤਾਂ ਇਹ ਹੈ ਘਟਿਆ ਮਟੀਰੀਅਲ ਹੋਣਾ ਭਾਵੇਂ ਜਿੰਨਾ ਜੇ ਪ੍ਰੈਸ਼ਰ ਪਿਆ ਜੇ ਮੈਗਮਾ ਕਹਿ ਰਿਹਾ ਕਿ ਜੇ ਪ੍ਰੈਸ਼ਰ ਪੈ ਕੇ ਇੱਥੋਂ ਟੁੱਟ ਰਿਹਾ ਆ ਉਹਦਾ ਕਾਰਨ ਫਿਰ ਪੁਰਾਣਾ ਮੋਗਾ ਕਿਵੇਂ ਬਚਿਆ ਰਹਿ ਗਿਆ ਸਵਾਲੀਆ ਨਿਸ਼ਾਨ ਆ ਜੇਕਰ ਪ੍ਰੈਸ਼ਰ ਸੀ ਤਾਂ ਪੁਰਾਣਾ ਮੋਗਾ ਜਿਹੜਾ ਪਿਛਲੋਂ ਪੂਲ ਪ੍ਰੈਸ਼ਰ ਪਾ ਕੇ ਉਹ ਮੋਗਾ ਅਜੇ ਵੀ ਉਹ ਪਾਣੀ ਦੀ ਮਾਰ ਚੱਲ ਰਿਹਾ ਹੈ ਕਿਵੇਂ ਚੱਲ ਰਿਹਾ ਦੂਸਰੀ ਇਹ ਨਹਿਰ ਟੁੱਟੀ ਜੀ ਗੱਲੇ 5-6 ਦਿਨ ਹੋ ਗਏ ਪਾਣੀ ਛੱਡੇ ਨੂੰ ਜੀ ਕਰੋੜਾਂ ਰੁਪਈਆ ਲੱਗ ਗਿਆ ਨਹਿਰ ਦੇ ਉੱਤੇ ਤੇ ਮੰਨ ਲਓ ਇਹ ਕਿੰਨਾ ਵੀ 25 ਹਾਲ ਗੱਡੇਗੇ ਅਜੋ ਹਫਤੇ ਦੇ ਵਿੱਚ ਹੀ ਟੁੱਟ ਗਈ ਪਾਣੀ ਇਲਦਾਵ ਨਹੀਂ ਛੱਡਿਆ ਦੂਜੀ ਸਾਈਡ ਤੋਂ ਕਾਰਨ ਹੈ ਕਿ ਮਟੀਰੀਅਲ ਮਾੜਾ ਲੱਗਾ ਜੀ ਬਹੁਤ ਮਾੜਾ ਮਟੀਰੀਅਲ ਆ ਪੁਰਾਣਾ ਮੋਗਾ ਕਾਮਯਾਬ ਆ ਜਿਹੜੇ ਨਵੇਂ ਬਣਾਏ ਉਹ ਸਾਰੇ ਟੁੱਟੇ ਜਾਂਦੇ ਆ ਉਧਰ ਹੈਡ ਲਾਗੋ ਵੇਖੋ ਵੀ ਪਿੰਡ ਦੀ ਪਪਾ ਜੀਵਨ ਸਿੰਘ ਨਗਰ ਨੂੰ ਮਾਰ ਪੈਣੀ ਮੇਰੇ ਹਿਸਾਬ ਨਾਲ ਕਿ ਅੱਜੋ ਜ਼ਿਆਦਾ ਮਿੱਟੀ ਬਹਿ ਚੁੱਕੀ ਹੈ ਹੈਡ ਲਾਗ ਤੁਸੀਂ ਦਿਖਾ ਵੀ ਸਕਦੇ ਹੋ ਸਾਹਮਣੇ ਉਧਰ ਕੀ ਮੰਗ ਕਰਦੇ ਹੋ ਮੰਗ ਕਿ ਪ੍ਰਸ਼ਾਸਨ ਉਹੀ ਕਰਦੇ ਕਿ ਇਹਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਠੇਕੇਦਾਰ ਦੇ ਉੱਤੇ ਯਾਨੀ ਕਿ ਲਗਭਗ ਆਪਣੀ ਵੀ ਮਾਤਰਾਸਪਾਲ ਦਾ ਕੰਮ ਕੰਪਲੀਟ ਹੋਏਗਾ ਠੀਕ ਹੈ ਜੀ ਵੀ ਮਾਰਚ ਤੋਂ ਬਾਅਦ ਇਹ ਹੁਣ ਪਿੱਛੇ ਕੋਈ ਨਹਿਰ ਟੁੱਟੀ ਹੈ ਜਿਹਦੀ ਕਰ ਸੂਚਨਾ ਜਿਹੜੀ ਹੈ ਮਿਲਣ ਤੋਂ ਬਾਅਦ ਪਾਣੀ ਬੰਦ ਕੀਤਾ ਗਿਆ ਇੱਥੇ ਗੇਟ ਬੰਦ ਕਰ ਲਏਗੇ ਤੇ ਨਹਿਰ ਓਵਰਫਲੋ ਹੋ ਕੇ ਉਹਦੇ ਕਰਕੇ ਟੁੱਟੀ ਕਿੰਨੇ ਦਿਨ ਹੋ ਗਏ ਪਾਣੀ ਛੱਡੇ ਨਹਿਰ ਦੇ ਵਿੱਚ ਨਵੀਂ ਬਣੀ ਨਹਿਰ ਚ ਇਹ ਪਾਣੀ ਆਪਾਂ ਜਿਹੜਾ ਹੈਗਾ ਹੁਣ ਹੌਲੀ ਹੌਲੀ ਕਰਕੇ ਵਧਾ ਰਹੇ ਸੀਗੇ ਲਗਭਗ ਹਫਤਾ 10 ਦਿਨ ਹੋ ਗਏ ਆਪਾਂ ਹਫਤਾ ਹੋ ਗਿਆ ਪਾਣੀ ਛੱਡ ਦੇਣ ਨੂੰ ਥੋੜਾ ਥੋੜਾ ਕਰਕੇ ਪਰ ਪਿੱਛੇ ਨਹਿਰ ਟੁੱਟ ਗਈ ਜਿਹਦੇ ਕਰਕੇ ਗੇਟ ਸਿੱਟਲੇ ਤੇ ਉੱਥੋਂ ਬੰਦ ਕਰੇ ਬਾਅਦ ਜਿਹੜਾ ਪਾਣੀ ਸੀ ਉਹ ਆ ਉਹ ਆਣਾ ਹੀ ਆਣਾ ਸੀਗਾ ਕਿਉਂਕਿ ਪਿੱਛੇ ਜਦੋਂ ਇੱਥੇ ਇਹ ਨਹਿਰ ওভারਫਲੋ ਹੋ ਗਈ ਤੇ ਮੋਗੇ ਰਹੀਂ ਲੀਕ ਕਰਕੇ ਜਿਹੜਾ ਹੈ ਪਾਣੀ ਟੁੱਟ ਗਿਆ ਕਰੋੜਾਂ ਦੀ ਲਗਤ ਨਾਲ ਬਣੀ ਨਹਿਰ ਸਿਰਫ ਇੱਕ ਹਫ਼ਤਾ ਵੀ ਨਹੀਂ ਚੱਲ ਸકી ਕੀ ਕਾਰਨ ਕੀ ਬਣਿਆ ਕਾਰਨ ਇਹ ਜਦੋਂ ਨਹਿਰ ਕਿੱਥੇ ਵੀ ਅਚਾਨਕ ਟੁੱਟਦੀ ਹੈ ਤੇ ਪਾਣੀ ਨੂੰ ਕੰਟਰੋਲ ਹੋਣ ਚ ਟਾਈਮ ਲੱਗਦਾ ਜਿਵੇਂ ਇਨਾਕੀ ਗੇਟ ਟੁੱਟੇ ਆਪਾਂ ਸਾਰੇ ਕਿੱਚੋ ਹੈਡ ਤੋਂ ਵੀ ਪਾਣੀ ਬੰਦ ਕਰਤਾ ਕਾਰਨ ਕਿ ਮਟੀਰੀਅਲ ਲੋਕੀ ਕਹਿ ਰਹੇ ਨੇ ਹਲਕਾ ਹੈ ਨਹੀਂ ਮਿੱਟੀ ਤਾਂ ਤੁਹਾਡੇ ਸਾਹਮਣੇ ਆ ਪੈਣੀ ਮਟੀਰੀਅਲ ਮਟੀਰੀਅਲ ਸੀਮੈਂਟ ਹਲਕਾ ਵਰਤਿਆ ਗਿਆ ਹਾਂਜੀ ਪਰ ਸੀਮੈਂਟ 'ਚ ਕੋਈ ਖਰਾਬੀ ਨਹੀਂ ਆਪ ਸੀਮੈਂਟ ਦੀ ਖਰਾਬੀ ਨਹੀਂ ਮਿੱਟੀ ਦੀ ਆ ਦੇਖੋ ਇੱਥੇ ਕੀ ਹੈ ਇਹ ਤਾਂ ਹੀ ਸਾਡਾ ਕਾਰਨ ਕਿ ਐਡੀ ਜਲਦੀ ਐਡੀ ਜਲਦੀ ਕਾਰਨ ਐਡੀ ਜਲਦੀ ਕਾਰਨ ਕਿ ਟੁੱਟ ਗਈ ਨਹਿਰ ਉਹਦਾ ਉਹਦਾ ਕਾਰਨ ਤਾਂ ਦੇਖੋ ਜੀ ਉਹਨੇ ਕਹਿ ਰਹੇ ਸੀਮੈਂਟ ਸਾਡੇ ਮਾਤਾ ਕੋਈ ਵੀ ਕਰਦੀ ਇੱਕ ਥਾਂ ਤੋਂ ਨੁਕਸਾਨ ਹੋਇਆ ਦੂਜੇ ਦੀ ਵੀ ਤਿਆਰੀ ਹੈ ਉਧਰ ਬੰਦੇ ਖੜੇ ਉੱਥੇ ਤਿਆਰੀ ਨਹਿਰ ਓਵਰਫਲੋ ਹੋਈ ਹੈ ਜਿਸ ਦੇ ਕਰਕੇ ਮੋਘੇ 'ਚ ਲੀ ਪ੍ਰਾਣ ਆਮ ਬੋਲਿਆ ਜੇ ਇਹ ਨਾ ਨਹੀਂ ਚੱਲਦਾ ਨਹੀਂ ਕਰੋ ਦੋਸਤ ਫਿਰ ਵੀ ਲੋਕਾਂ ਦਾ ਕਹਿਣਾ ਹੈ ਕਿ ਮਟੀਰੀਅਲ ਬੇਹੱਦ ਹਲਕਾ ਵਰਤਿਆ ਗਿਆ ਜਿਸ ਦੇ ਵਿੱਚ ਜੀ ਵੇਖੋ ਲੋਕਾਂ ਦੇ ਕਹਿਣ ਤੇ ਆਪਾਂ ਕਿਵੇਂ ਇਹ ਗੱਲ ਕਨਫਰਮ ਕਰ ਸਕਦੇ ਠੀਕ ਹੈ ਜੀ ਅਸੀਂ ਆਦੇ ਵੱਲੋਂ ਸਾਰਾ ਵਧੀਆ ਕੰਮ ਕਰਿਆ ਆ ਨਿਸ਼ਾਨ ਦੇਖੋ ਪਾਣੀ ਦਾ ਪਾਣੀ ਦਾ ਨਿਸ਼ਾਨ ਦੱਸ ਰਿਹਾ ਵੀ ਨਹਿਰ オーਰਫਲ ਹੋਈ ਹੈ ਉਹਦਾ ਕਾਰਨ ਇਹ ਪਿੱਛੇ ਨਹਿਰ ਟੁੱਟੀ ਜਦੋਂ ਆਪਾਂ ਪਾਣੀ ਹੈਡ ਕੋ ਬੰਦ ਕਰਤਾ ਜਦੋਂ ਜੇਟ ਖਿੱਤੇ ਇਹਦਾ ਕਰਕੇ ਪਾਣੀ ਇੱਥੇ ਵੱਧ ਗਿਆ ਇੱਕੇ ਵਾਰੀ ਜਦੋਂ ਵੀ ਆਪਾਂ ਕਿਵੇਂ ਪਾਣੀ ਹੁੰਦੇ ਨੇ ਨਿਸ਼ਾਨ ਦੇ ਕਰਕੇ ਕੀ ਹੁੰਦਾ ਹੈ ਇਹ ਕਿੰਨੇ ਕਿਲੋਮੀਟਰ ਲੰਬੀ ਬਣੀ 45 ਬੁਰਜੀ ਦੀ ਮੈਂ